ਤਰੀਕਿਆਂ ਦੇ ਨਾਲ ਸਮਝਾਉਂਦੇ ਨੇ। ਅੱਜ ਜੋ ਬੜਾ ਪਵਿੱਤਰ ਦਿਹਾੜਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇ ਕੇ ਤੇ ਸਦਾ ਵਾਸਤੇ ਸਤਿਗੁਰੂ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਨੇ। ਅੱਜ ਦੇ ਦਿਨ ਨੂੰ ਮੁੱਖ ਰੱਖਦੇ ਹੋਏ ਸਰਬੱਤ ਮਾਈ ਭਾਈ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਹੋਵਣ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜਿਨ੍ਹਾਂ ਨੇ ਸਾਨੂੰ ਬਾਣੀ ਰਾਹੀਂ ਉਪਦੇਸ਼ ਦਿੱਤਾ। ਗੁਰੂ ਨਾਨਕ ਦੇਵ ਜੀ ਦੀ ਬੜੀ ਘਾਲਣਾ ਹੈ। ਉਹਨਾਂ ਨੇ ਜੋ ਮਰਦਾਨਾ ਜੀ ਨੂੰ ਨਾਲ ਲੈ ਕੇ ਸਾਰੇ ਦੇਸ਼ ਦਾ ਹਰ ਥਾਂ 'ਤੇ ਜਾ ਕੇ ਤੇ ਜੋ ਹਮ ਖਿਆਲੀ ਜਿਹੜੇ ਮਹਾਂਪੁਰਸ਼ ਸੀ, ਉਹਨਾਂ ਦੀ ਬਾਣੀ ਉਹਨਾਂ ਨੇ ਇਕੱਠੀ ਕੀਤੀ ਤੇ ਆਪਣੀ ਬਾਣੀ ਵੀ ਉਹ ਜਿੱਥੇ ਉਚਾਰਦੇ ਸੀ, ਲਿਖਦੇ ਰਹੇ ਤੇ ਉਹਨੂੰ ਆਪਣੀ ਇੱਕ ਪੋਥੀ ਦੇ ਵਿੱਚ ਨੋਟ ਕਰਦੇ ਸੀਗੇ। ਉਹ ਉਹਨਾਂ ਦੇ ਕੋਲ ਸਦਾ ਰਹੀ ਹੈ। ਜਦੋਂ ਗਏ ਨੇ ਮੱਕੇ ਦੇ ਵਿੱਚ ਤੇ ਉਦੋਂ ਕਹਿੰਦੇ ਨੇ, ਇਹ ਕਿਤਾਬ ਨੂੰ ਫੋਲ ਕੇ ਦੱਸੋ ਜਿਹੜੀ ਤੁਹਾਡੇ ਕੋਲ ਹੈ ਕਿ ਹਿੰਦੂ ਵੱਡਾ ਕਿ ਮੁਸਲਮਾਨ ਵੱਡਾ ਹੈ। ਤੇ ਭਾਈ ਗੁਰਦਾਸ ਜੀ ਨੇ ਇਹਦੀ ਪੁਸ਼ਟੀ ਕੀਤੀ ਹੈ। ਗੁਰੂ ਸਾਹਿਬ ਜੀ ਨੇ ਕਿਹਾ, "ਅਮਲਾਂ ਬਾਝੋਂ ਦੋਵੇਂ ਰੋਈ।" ਇਹਦਾ ਭਾਵ ਹੈ ਕਿ ਗੁਰੂ ਸਾਹਿਬ ਉਸ ਲਿਖੀ ਹੋਈ ਬਾਣੀ ਨੂੰ ਸਾਰਿਆਂ ਦੇ ਕੋਲ ਰੱਖਦੇ ਸੀ। ਜਦੋਂ ਉਹਨਾਂ ਨੇ ਗੁਰਗੱਦੀ ਦਿੱਤੀ ਅੰਗਦ ਦੇਵ ਜੀ ਨੂੰ ਤੇ ਇਹ ਖਜ਼ਾਨਾ ਨਾਲ ਦੇ ਦਿੱਤਾ। ਇਸੇ ਤਰ੍ਹਾਂ ਇਹ ਖਜ਼ਾਨਾ ਜਿਹੜਾ ਉਹ ਦਸਮ ਪਾਤਸ਼ਾਹ ਤੱਕ ਪਹੁੰਚਾ ਤੇ ਦਸਮ ਪਾਤਸ਼ਾਹ ਜੀ ਨੇ ਉਸ ਖਜ਼ਾਨੇ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ, ਜਿਹੜਾ ਇਤਿਹਾਸ ਦੇ ਵਿੱਚ ਬੜੀਆਂ ਗੱਲਾਂ ਆਉਂਦੀਆਂ ਨੇ, ਪਰ ਅਨੰਦਪੁਰ ਸਾਹਿਬ ਦਮਦਮਾ ਸਾਹਿਬ ਹੈ ਤੇ ਉੱਥੇ ਇਹ ਨੌਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਦਰਜ ਕਰ ਦਿੱਤੀ ਹੈ। ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਲੜ ਤਾਂ ਸੰਗਤਾਂ ਲੱਗੀਆਂ ਸਨ। ਗੁਰੂ ਸਾਹਿਬਾਂ ਨੇ ਸਾਡੇ ਵਾਸਤੇ ਆਪਣਾ ਸਭ ਕੁਝ ਕੁਰਬਾਨ ਕਰਕੇ ਤੇ ਫਿਰ ਔਰੰਗਜ਼ੇਬ ਨੂੰ ਚਿੱਠੀ ਲਿਖੀ। ਉਹਨੂੰ ਜ਼ਫਰਨਾਮਾ ਕਿਹਾ ਜਾਂਦਾ। ਔਰੰਗਜ਼ੇਬ ਨੇ ਉਹ ਚਿੱਠੀ ਪੜ੍ਹ ਕੇ ਉਹਦੇ ਹੋਸ਼ ਹਵਾਸ ਉੱਡ ਗਏ ਤੇ ਉਸ ਨੇ ਫਿਰ ਕਿਹਾ, ਚਿੱਠੀ ਲਿਖੀ ਗੁਰੂ ਗੋਬਿੰਦ ਸਿੰਘ ਨੂੰ ਕਿ ਮੈਂ ਮਿਲਣਾ ਚਾਹੁੰਦਾ ਹਾਂ ਤੁਹਾਨੂੰ। ਦਸਮ ਪਾਤਸ਼ਾਹ ਜੀ ਗਏ ਨੇ ਮਿਲਣ ਵਾਸਤੇ। ਕਿਹੜਾ ਅੱਜ ਵਾਂਗ ਇੱਕੇ ਦਿਨ ਚੱਲ ਜਾਣਾ ਸੀ। ਰਸਤੇ ਵਿੱਚ ਜਾਂਦਿਆਂ ਜਾਂਦਿਆਂ ਖਬਰ ਆਈ ਕਿ ਔਰੰਗਜ਼ੇਬ ਬਾਦਸ਼ਾਹ ਜਿਹੜਾ ਉਹ ਚੜ੍ਹਾਈ ਕਰ ਗਿਆ ਤੇ ਉਹ ਗੱਲ ਨੇਪਰੇ ਨਾ ਚੜ੍ਹ ਸਕੀ। ਬਹਾਦਰ ਸ਼ਾਹ ਉਹਨਾਂ ਦਾ ਬੇਟਾ ਸੀ ਤੇ ਉਸ ਨੇ ਕਿਹਾ ਕਿ ਮੇਰੀ ਮਦਦ ਕੀਤੀ ਜਾਵੇ, ਮੈਨੂੰ ਇਸ ਗੱਦੀ ਦਾ ਮਾਲਕ ਬਣਾਇਆ ਜਾਵੇ, ਤੇ ਉਹਨਾਂ ਦੇ ਨਾਲ ਹਮਾਇਤ ਕਰਕੇ ਤੇ ਉਹਨਾਂ ਨੂੰ ਰਾਜ ਭਾਗ ਦਵਾਇਆ। ਤੇ ਉਹ ਨਾਲ ਨਾਲ ਜਾ ਰਹੇ ਨੇ ਆਪਣੇ ਨਾਂਦੇੜ ਨੂੰ, ਮਹਾਰਾਸ਼ਟਰ ਵੱਲ ਨੂੰ। ਇੱਕ ਬੰਨੇ ਕਾਫਲਾ ਹੈ ਬਹਾਦਰ ਸ਼ਾਹ ਦਾ, ਇੱਕ ਬੰਨੇ ਦਸਮ ਪਾਤਸ਼ਾਹ ਦਾ, ਤੇ ਵਿਚਾਰ ਹੋ ਰਹੀ ਹੈ। ਤੇ ਗੁਰੂ ਸਾਹਿਬਾਂ ਨੇ ਹੁਕਮਨਾਮਾ ਵੀ ਭੇਜਿਆ ਆਪਣੀ ਸੰਗਤ ਨੂੰ ਕਿ ਬਹੁਤ ਛੇਤੀ ਅਸੀਂ ਅਨੰਦਪੁਰ ਸਾਹਿਬ ਨੂੰ ਆਣ ਕੇ ਵਸਾਵਾਂਗੇ। ਤੇ ਕਿਉਂਕਿ ਉਹਨਾਂ ਦੀ ਸਹਾਇਤਾ ਕੀਤੀ ਸੀ ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਜਿਨ੍ਹਾਂ ਜਿਨ੍ਹਾਂ ਨੇ ਵੀ ਜ਼ੁਲਮ ਕੀਤਾ, ਉਹਨਾਂ ਨੂੰ ਤੁਹਾਡੇ ਹਵਾਲੇ ਕਰਾਂਗੇ। ਉਹ ਜੋ ਵਜ਼ੀਰ ਖਾਨ ਸੀ, ਜੋ ਸਰਹੰਦ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਇਆ ਸੀ, ਤੇ ਉਸ ਨੇ ਸਮਝਿਆ ਕਿ ਇਹ ਤੇ ਬਹੁਤ ਕੰਮ ਖਰਾਬ ਹੈ ਤੇ ਸਾਨੂੰ ਸਜ਼ਾ ਮਿਲੇਗੀ। ਉਹਨਾਂ ਨੇ ਆਪਣੇ ਦੋ ਬੰਦੇ ਸਿੱਖ ਦੇ ਭੇਸ ਦੇ ਵਿੱਚ ਭੇਜ ਕੇ ਤੇ ਗੁਰੂ ਸੰਗਤ ਦੇ ਵਿੱਚ ਨਾਲ ਰਹਿੰਦੇ ਸੀ ਤੇ ਉਹਨਾਂ ਨੇ ਇੱਕ ਸਮੇਂ ਮੌਕਾ ਵੇਖ ਕੇ ਤੇ ਦਸਮ ਪਾਤਸ਼ਾਹ ਜੀ ਆਰਾਮ ਕਰ ਰਹੇ ਸੀ ਤੇ ਉਹਨਾਂ ਨੇ ਵਾਰ ਕਰ ਦਿੱਤਾ ਕਿਰਪਾਨ ਦੇ ਨਾਲ, ਇੱਕ ਸ਼ਸਤਰ ਦੇ ਨਾਲ, ਤੇ ਗੁਰੂ ਜੀ ਜ਼ਖਮੀ ਹੋ ਗਏ ਤੇ ਗੁਰੂ ਸਾਹਿਬਾਂ ਨੇ ਉੱਠ ਕੇ ਉਹਨਾਂ ਦੋਵਾਂ ਨੂੰ ਤਲਵਾਰ ਦੀ ਭੇਟ ਚੜ੍ਹਾ ਦਿੱਤਾ। ਜ਼ਖਮ ਨੂੰ ਬੰਨ੍ਹਿਆ ਗਿਆ, ਵੈਦ ਨੂੰ ਸੱਦਿਆ ਗਿਆ, ਉਹ ਸੀਤਾ ਗਿਆ। ਫਿਰ ਇੱਕ ਦਿਨ ਇਹੋ ਜਿਹਾ ਆਉਂਦਾ ਹੈ, ਕੋਈ ਤੀਰ ਕਮਾਨ ਲੈ ਕੇ ਆਉਂਦੇ ਨੇ ਗੁਰੂ ਸਾਹਿਬ ਜੀ ਦੇ ਕੋਲ। ਸ਼ਸਤਰਾਂ ਦੇ ਬੜੇ ਸ਼ੌਕੀਨ ਸਨ ਗੁਰੂ ਜੀ, ਬੜਾ ਪਿਆਰ ਕਰਦੇ ਸਨ। ਉਹ ਉਸ ਨੂੰ ਤੀਰ ਰੱਖ ਕੇ ਚਿਲੇ ਤੇ ਜਦੋਂ ਚਾੜ੍ਹਿਆ, ਉਹ ਕਮਾਨ ਸਖਤ ਸੀ ਤੇ ਜ਼ੋਰ ਦੀ ਜਦੋਂ ਤੀਰ ਨੂੰ ਖਿੱਚਿਆ ਤੇ ਫਿਰ ਉਹ ਟਾਂਕੇ ਜਿਹੜੇ ਨੇ ਉਖੜ ਗਏ। ਤੇ ਗੁਰੂ ਸਾਹਿਬਾਂ ਨੇ ਹੁਣ ਕਿਹਾ, ਸੰਗਤ ਨੂੰ ਸੱਦਿਆ ਗਿਆ ਤੇ ਕਹਿਣ ਲੱਗੇ ਵੀ ਪ੍ਰਕਾਸ਼ ਕੀਤਾ ਜਾਵੇ ਗੁਰੂ ਗ੍ਰੰਥ ਸਾਹਿਬ ਜੀ ਦਾ। ਗੁਰੂ ਸਾਹਿਬ ਜੀ ਨੇ ਪਰਕਰਮਾ ਕਰਕੇ ਮੱਥਾ ਟੇਕਿਆ ਤੇ ਸਿੱਖਾਂ ਨੂੰ ਕਿਹਾ ਕਿ ਅੱਜ ਤੋਂ ਜਿਹੜਾ ਪਰਮਾਤਮਾ ਦਾ ਹੁਕਮ ਆ ਗਿਆ ਹੈ ਭਾਣਾ, ਅਸੀਂ ਜਾਣਾ ਹੈ ਅਕਾਲ ਪੁਰਖ ਦੇ ਵਿੱਚ ਇੱਕ ਮਿੱਕ ਹੋਣ ਵਾਸਤੇ, ਤੇ ਤੁਸੀਂ ਇਹਨੂੰ ਹੀ ਗੁਰੂ ਮੰਨਣਾ। ਉਸ ਸਮੇਂ ਦੀ ਜਿਹੜੀ ਪੁਸ਼ਟੀ ਕੀਤੀ ਹੈ ਇਤਿਹਾਸ ਦੇ ਵਿੱਚ, ਜੋ ਭੱਟ ਵਹੀ, ਤਲਵੰਡਾ, ਪਰਗਣਾ ਜੀਂਦ ਤੇ ਮੁਲਤਾਨੀ ਸਿੰਧੀ ਨੇ। ਕੁਝ ਕੁ ਉਹਨਾਂ ਨੇ ਜੋ ਲਿਖਿਆ ਹੈ ਉਸ ਵੇਲੇ ਮੌਜੂਦ, ਉਹਨਾਂ ਨੇ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਮਹਿਲ ਦਸਵਾਂ, ਬੇਟਾ ਗੁਰੂ ਤੇਗ ਬਹਾਦਰ ਜੀ ਕਾ, ਸੰਮਤ 1765 ਨੂੰ ਤੇ ਦਇਆ ਸਿੰਘ ਕੋ ਵਚਨ ਕਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਲੈ ਆਓ, ਇਸ ਦਾ ਪ੍ਰਕਾਸ਼ ਕਰੋ। ਪ੍ਰਕਾਸ਼ ਜਦੋਂ ਕੀਤਾ, ਮੱਥਾ ਟੇਕਿਆ ਤੇ ਸਰਬੱਤ ਸੰਗਤ ਨੂੰ ਮੇਰਾ ਹੁਕਮ ਹੈ ਕਿ ਮੇਰੀ ਜਗ੍ਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਕੋ ਜਾਣਨਾ। ਜੋ ਸਿੱਖ ਜਾਣੇਗਾ, ਤਿਸ ਕੀ ਘਾਲ ਥਾਏ ਪਏਗੀ, ਗੁਰੂ ਤਿਸ ਕੀ ਬਾਉਲੀ ਕਰੇਗਾ। ਇਹ ਜਿਹੜੇ ਵਚਨ।